ਵੀਰੇ, ਤੁਹਾਨੂੰ ਨਾ ਮੇਰੇ ਘਰਦਿਆਂ ਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਕਿਉਂ, ਹੁਣ ਕੀ ਹੋ ਗਿਆ?
ਕੀ ਗੱਲ, ਪੈਸੇ ਦਾ ਹੱਲ ਹੋ ਗਿਆ?
ਬਾਈ, ਪੈਸਿਆਂ ਦਾ ਹੱਲ ਤਾਂ ਹੋਇਆ ਵਰਗਾ ਹੀ ਸੀ, ਮੇਰੇ ਘਰ ਦੇ ਹੀ ਚਲਾਕੀਆਂ ਕਰਦੇ ਨੇ ਬਸ।
ਕੁੜੀਏ, ਕੀ ਬੁਝਾਰਤਾਂ ਜੀਆਂ ਪਾਈ ਜਾਨੀ ਆ ਤੂੰ?
ਨਾਲੇ ਜੇ ਪਹਿਲਾਂ ਹੀ ਪੈਸਿਆਂ ਦਾ ਹੱਲ ਹੋਇਆ ਪਿਆ ਸੀ, ਫਿਰ ਭੂਆ ਨੇ ਤਾਂ ਸਾਡਾ ਘਰ ਨੀਵਾਂ ਕਰਤਾ ਗੇੜੇ ਮਾਰ-ਮਾਰ ਕੇ। ਸਾਡੇ ਤੋਂ ਕਾਹਤੋਂ ਪੈਸੇ ਮੰਗਦੇ ਸੀ?
ਭਾਬੀ, ਉਹਨਾਂ ਨੂੰ ਤਾਂ ਐ ਸੀ ਵੀ ਆਪਦੇ ਪੈਸੇ ਤਾਂ ਸੰਭੇ ਰਹਿਣ, ਵੀ ਤੁਹਾਡਾ ਚਾਲੀ ਪੰਜਾਹ ਲੱਖ ਰੁਪਇਆ ਲਵਾ ਕੇ ਮੁੜ ਕੇ ਅਸੀਂ ਮੁੱਕਰ ਜਾਂਗੇ।
ਮੁੱਕਰ ਜਾਂਗੇ?
ਹਾਂ ਵੀਰੇ, ਉਹ ਤੁਹਾਡੇ ਨਾਲ ਨਾ ਚਲਾਕੀਆਂ ਕਰਨ ਨੂੰ ਫਿਰਦੇ ਸੀ। ਦੱਸਣ ਨੂੰ ਤਾਂ ਆਹ ਗੱਲ ਮੈਂ ਤੁਹਾਨੂੰ ਫੋਨ ਤੇ ਵੀ ਦੱਸ ਦਿੰਦੀ, ਪਰ ਸੋਚਿਆ ਇਹ ਗੱਲ ਤੁਹਾਨੂੰ ਮੈਂ ਮਿਲ ਕੇ ਦੱਸਾਂ।
ਕਿਉਂ?
ਭੂਆ ਮੇਰੇ ਨਾਲ ਐਡੀ ਵੱਡੀ ਖੇਡ ਖੇਡਦੀ ਤੀ।
ਹੁਣ ਵੀ ਕੁਛ ਕਹਿਣਾ ਹੈ? ਹੁਣ ਵੀ ਭੂਆ ਦਾ ਬਣ ਕੇ ਬੈਠਣਾ ਹੈ? ਦੇਣੇ ਉਹਨੂੰ ਪੈਸੇ?
ਨਾ।
ਕਰਾ ਲਾ ਲੋਨ ਜ਼ਮੀਨ ਤੇ।
ਉਹ ਖੜ ਜਾ ਯਾਰ। ਨਾ ਭੈਣੇ, ਇੱਕ ਭੂਆ ਐਂ ਕਹਿੰਦੀ ਤੀ ਵੀ ਸਿਬਲ ਸੁਬਲ ਸਕੋਰ ਆ ਜਿਹੜਾ ਉਹ ਖਰਾਬ ਹੋ ਰਿਹਾ, ਫਿਰ ਉਹ ਕੀ ਤੀਗਾ?
ਦਿਮਾਗ ਖਰਾਬ ਹੋਇਆ ਸੀ ਉਹਦਾ ਪੈਸਿਆਂ ਨੂੰ ਦੇਖ ਕੇ।
ਵੀਰੇ, ਸਿਬਲ ਸਕੋਰ ਤਾਂ ਕੋਈ ਖਰਾਬ ਹੀ ਨਹੀਂ ਹੋਇਆ ਸੀਗਾ। ਆ ਜਿਹੜੀਆਂ ਲਿਮਟਾਂ ਲੁਮਟਾਂ ਸੀਗੀਆਂ, ਇਹ ਤਾਂ ਚਾਚੇ ਹੋਰਾਂ ਨੇ ਪਹਿਲਾਂ ਹੀ ਪੂਰੀਆਂ ਕਰਤੀਆਂ ਸੀਗੀਆਂ। ਡੈਡੀ ਸਿਰ ਤੇ ਤਾਂ ਕੋਈ ਕਰਜ਼ਾ ਹੀ ਨਹੀਂ ਹੈਗਾ।
ਅੱਛਾ, ਨਾ ਤੈਨੂੰ ਕਿਵੇਂ ਲੱਗਦਾ ਹੈ? ਤੈਨੂੰ ਕਿਹੜੀ ਗੱਲੋਂ ਲੱਗਿਆ ਵੀ ਉਹ ਆਪਣੇ ਨਾਲ ਰਿਸ਼ਤਾ ਤੋੜਨ ਨੂੰ ਕਹਿੰਦੇ ਨੇ?
ਉਹ ਉਸੇ ਘਰੇ ਹੀ ਰਹਿੰਦੀ ਆ, ਦਿਨ ਪਰ ਰਾਤ ਉਹਨਾਂ ਦੀਆਂ ਗੱਲਾਂ ਸੁਣਦੀ ਆ।
ਆ ਤੁਹਾਡੇ ਨਾਲ ਚਲਾਕੀਆਂ ਜਿਹੀਆਂ ਕਰਕੇ ਨਾ ਮੈਂ ਬਾਹਰ ਨਹੀਂ ਜਾਣਾ ਚਾਹੁੰਦੀ ਹੈਗੀ। ਕੱਲ੍ਹ ਨੂੰ ਤੁਸੀਂ ਵੀ ਆਪਦੇ ਜਵਾਕਾਂ ਦਾ ਸੋਚਣਾ। ਮੰਮੀ ਤਾਂ ਉਹੀ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੀ ਹੈਗੀ, ਉਹੀ ਪਿੱਛੇ ਡੈਡੀ ਲੱਗਿਆ ਫਿਰਦਾਗਾ। ਮੇਰੀ ਗੱਲ ਸੁਣ ਲੈ ਵੀਰੇ, ਤੈਨੂੰ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਮੂੰਹ ਤੇ ਜਵਾਬ ਦੇ ਦੀ।